ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਨਿਧੀ ਝਾ। ਸ਼੍ਰੀ ਦਰਬਾਰ ਸਾਹਿਬ ਨੂੰ ਲਗਾਤਾਰ ਪੰਜ ਧਮਕੀਆਂ ਆ ਚੁੱਕੀਆਂ ਨੇ, ਪੰਜ ਮੇਲ ਆ ਚੁੱਕੇ ਨੇ ਐਸਜੀਪੀਸੀ ਨੂੰ ਤੇ ਹਾਲੇ ਤੱਕ ਪੰਜਾਬ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸ਼ੁਭਮ ਦੂਬੇ ਇੱਕ ਮੁਲਜ਼ਮ ਦਾ ਨਾਮ ਵੀ ਦੱਸਿਆ ਜਾ ਰਿਹਾ, ਉਹਨਾਂ ਬਾਰੇ ਵੀ ਜਾਣਕਾਰੀ ਦੇਵਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਪੁਸ਼ਪਾ ਮੌਰਿਆ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਧਮਕੀਆਂ ਦਾ ਸਿਲਸਿਲਾ ਸ਼ੁਰੂ ਹੋਇਆ।
ਨਿਧੀ, ਜਿਵੇਂ ਪਹਿਲਾਂ ਵੀ ਜਾਣਕਾਰੀ ਅਸੀਂ ਦਰਸ਼ਕਾਂ ਨੂੰ ਇੱਕ ਵਾਰ ਦੇ ਚੁੱਕੇ ਹਾਂ ਤੇ ਅੱਜ ਫੇਰ ਜੁੜੇ ਹੋਏ ਹਾਂ ਦਰਸ਼ਕਾਂ ਨੂੰ ਜਾਣਕਾਰੀ ਦੇਣ ਦੇ ਲਈ, ਜੋ ਵੀ ਅਪਡੇਟਸ ਨੇ ਉਹ ਲੈ ਕੇ। ਤੇ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਪਹਿਲਾਂ ਧਮਕੀ ਭਰੀ ਈਮੇਲ ਆਉਂਦੀ ਹੈ, ਲਗਾਤਾਰ ਪੰਜ ਈਮੇਲਸ ਆਉਂਦੀਆਂ ਨੇ ਤੇ ਅੱਜ ਪੁਲਿਸ ਇਹ ਦਾਅਵਾ ਕਰਦੀ ਹੈ ਕਿ ਦੋ ਲੋਕਾਂ ਨੂੰ ਫੜਿਆ ਜਾ ਚੁੱਕਾ ਹੈ। ਇੱਕ ਦਾ ਨਾਮ ਵੀ ਅਨਾਉਂਸ ਕੀਤਾ ਗਿਆ ਹੈ ਜੋ ਕਿ ਫਰੀਦਾਬਾਦ ਦਾ ਦੱਸਿਆ ਜਾ ਰਿਹਾ, ਸੌਫਟਵੇਅਰ ਇੰਜੀਨੀਅਰ ਦੱਸਿਆ ਜਾ ਰਿਹਾ ਹੈ, ਸ਼ੁਭਮ ਦੂਬੇ ਨਾਮ ਹੈ। ਹਾਲਾਂਕਿ ਪੁਲਿਸ ਨੇ ਪ੍ਰੈਸ ਕਾਨਫਰੰਸ ਕੀਤੀ ਇਸ ਦੇ ਵਿੱਚ ਤੇ ਅੱਗੇ ਬਹੁਤ ਸਾਰੀਆਂ ਜਾਣਕਾਰੀਆਂ ਵੀ ਸਾਂਝੀ ਕੀਤੀਆਂ। ਪੁਲਿਸ ਦਾ ਵੀ ਇਹ ਕਹਿਣਾ ਸੀਗਾ, ਜਦੋਂ ਮੁਲਜ਼ਮ ਨੂੰ ਫੜਿਆ ਉਸ ਤੋਂ ਬਾਅਦ ਪੁਲਿਸ ਦਾ ਵੀ ਇਹ ਕਹਿਣਾ ਸੀ ਕਿ ਹਲੇ ਉਸ ਤੋਂ ਪੁੱਛਗਿੱਛ ਲਗਾਤਾਰ ਜਾਰੀ ਹੈ ਕਿ ਆਖਿਰਕਾਰ ਕਿਉਂ ਇਸ ਘਟਨਾ ਨੂੰ ਅੰਜਾਮ ਦੇਣ ਦੀ ਉਹਨਾਂ ਦੇ ਮਾਈਂਡ ਦੇ ਵਿੱਚ ਇਹ ਆਈਡੀਆ ਆਇਆ, ਕਿਉਂਕਿ ਇਸ ਦਰਬਾਰ ਸਾਹਿਬ ਜਿਹੜਾ ਹੈ ਉਸ ਦੀ ਕਾਫੀ ਜ਼ਿਆਦਾ ਮਾਨਤਾ ਹੈ, ਪੂਰੀ ਦੇਸ਼ ਦੁਨੀਆ ਤੋਂ ਲੋਕ ਮੱਥਾ ਟੇਕਣ ਦੇ ਲਈ ਆਉਂਦੇ ਨੇ ਤੇ ਇਸ ਕਰਕੇ ਇੰਨੀ ਘਿਨਾਉਣੀ ਹਰਕਤ ਕਿਉਂ ਕੀਤੀ ਗਈ ਹੈ ਉਸ ਤੋਂ ਪੁੱਛਗਿੱਛ ਲਗਾਤਾਰ ਜਾਰੀ ਹੈ ਕਿ ਇਹ ਦਹਿਸ਼ਤ ਫੈਲਾਉਣ ਦੇ ਲਈ ਕੀਤਾ ਗਿਆ ਜਾਂ ਡਰ ਦਾ ਮਾਹੌਲ ਕ੍ਰੀਏਟ ਕਰਨ ਦੇ ਲਈ ਕੀਤਾ ਗਿਆ। ਹਾਲਾਂਕਿ ਨਿਧੀ, ਵੱਡੀ ਗੱਲ ਇਹ ਵੀ ਹੈ, ਉਹ ਵੀ ਦਰਸ਼ਕਾਂ ਨੂੰ ਦੱਸ ਦਿੰਦੇ ਆ ਕਿ ਮੁਲਜ਼ਮ ਤਾਂ ਦੋ ਫੜੇ ਗਏ ਨੇ, ਇਹਨਾਂ ਦੇ ਨਾਲ ਹੋਰ ਕੌਣ-ਕੌਣ ਲੋਕੀ ਨੇ ਇਹ ਵੀ ਪਤਾ ਲਗਾਇਆ ਜਾ ਰਿਹਾ ਹੈ। ਪਰ ਜਦੋਂ ਮੁਲਜ਼ਮ ਫੜੇ ਗਏ ਉਸ ਤੋਂ ਬਾਅਦ ਹੁਣ ਫੇਰ ਤੋਂ ਈਮੇਲ ਮਿਲੀ ਹੈ ਦਰਬਾਰ ਸਾਹਿਬ ਦੇ ਵਿੱਚ, ਦੁਬਾਰਾ ਤੋਂ RDX ਦੇ ਨਾਲ ਬੰਮ ਦੀ, ਮਤਲਬ ਬੰਮ ਜਿਹੜਾ ਹੈ ਉਸ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਤਾਂ ਹੁਣ ਇਹ ਵੀ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ ਕਿ ਜੇ ਪੁਲਿਸ ਕਹਿ ਰਹੀ ਹੈ ਕਿ ਮੁਲਜ਼ਮ ਫੜੇ ਜਾ ਚੁੱਕੇ ਨੇ ਤੇ ਦੁਬਾਰਾ ਤੋਂ ਈਮੇਲ ਕਿਵੇਂ ਆ ਸਕਦੀ ਹੈ? ਕੀ ਪਤਾ ਉਹਨਾਂ ਦੇ ਨਾਲ ਕੋਈ ਹੋਰ ਵੀ ਲੋਕੀ ਇਨਵੋਲਵ ਹੋਣ, ਕੀ ਪਤਾ ਉਹਨਾਂ ਦੇ ਪਿੱਛੇ ਹੋਰ ਵੀ ਉਹਨਾਂ ਦਾ ਗੈਂਗ ਹੋਵੇ ਜੋ ਕਿ ਇਸ ਚੀਜ਼ ਨੂੰ ਅੱਗੇ ਹੋਰ ਵਧਾ ਰਿਹਾ ਹੈ। ਤੇ ਬਹੁਤ ਸਾਰੇ ਸਵਾਲ ਹਜੇ ਵੀ ਖੜੇ ਹੋ ਰਹੇ ਨੇ, ਪਰ ਫਿਲਹਾਲ ਦਾ ਅਪਡੇਟ ਇਹ ਹੈ ਕਿ ਇੱਕ ਨਵੀਂ ਈਮੇਲ ਆ ਚੁੱਕੀ ਹੈ ਤੇ ਦੋ ਜਿਹੜੇ ਮੁਲਜ਼ਮ ਨੇ ਉਹ ਫੜੇ ਜਾ ਚੁੱਕੇ ਨੇ।
ਲਗਾਤਾਰ ਇਹ ਪੰਜਵੀਂ ਮੇਲ ਐਸਜੀਪੀਸੀ ਨੂੰ ਜਿਹੜੀ ਹੈ, ਲਗਾਤਾਰ ਪੰਜਵੇਂ ਦਿਨ ਦੀ ਇਹ ਮੇਲ ਹੈ ਜਿਹੜੀ ਰਿਸੀਵ ਹੋਈ ਹੈ। ਮੁੱਖ ਸਕੱਤਰ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਫਿਰ ਤੋਂ ਇੱਕ ਮੇਲ ਜਿਹੜੀ ਹੈ ਉਹ ਆਈ ਹੈ, RDX ਨਾਲ ਸ਼੍ਰੀ ਹਰਿਮੰਦਰ ਸਾਹਿਬ ਨੂੰ ਉਡਾਉਣ ਦੀ ਧਮਕੀ ਭਰੀ ਇਹ ਲਗਾਤਾਰ ਪੰਜਵੀਂ ਮੇਲ ਐਸਜੀਪੀਸੀ ਨੂੰ ਆਈ ਹੈ। ਤੇ ਸਵਾਲ ਇੱਥੇ ਇਹ ਉੱਠ ਰਿਹਾ ਹੈ ਕਿ ਜੇ ਇੱਕ ਪਾਸੇ ਪੰਜਾਬ ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਦੋ ਮੁਲਜ਼ਮਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਇੱਕ ਨੂੰ ਤਮਿਲਨਾਡੂ ਤੋਂ ਹੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਤਮਿਲਨਾਡੂ ਤੋਂ ਤਾਰ ਜੁੜ ਰਹੇ ਨੇ, ਕਿਸ ਤਰੀਕੇ ਦੇ ਨਾਲ ਪੰਜਾਬ ਤੋਂ ਤਮਿਲਨਾਡੂ ਦੇ ਵਿੱਚ ਤਾਰ ਜੁੜ ਰਹੇ ਨੇ?
ਹੂੰ
ਆ ਜਿਹੜਾ ਸ਼ੁਭਮ ਦੁਬੇ ਦੇ ਬਾਰੇ ਜਾਣਕਾਰੀ ਦਿੱਤੀ ਹੈ ਪੰਜਾਬ ਪੁਲਿਸ ਨੇ, ਕਿਹਾ ਜਾ ਰਿਹਾ ਹੈ ਕਿ ਇਹ ਬੇਰੋਜ਼ਗਾਰ ਹੈ, ਹੁਣ ਹੁਣ ਵੱਡੇ ਵੱਡੇ ਕੰਪਨੀਆਂ 'ਚ ਇਹ ਕੰਮ ਕਰ ਚੁੱਕਾ ਹੈ ਤੇ ਹੁਣ ਇਹ ਬੇਰੋਜ਼ਗਾਰ ਦੱਸਿਆ ਜਾ ਰਿਹਾ। ਕਿ ਬੇਰੋਜ਼ਗਾਰੀ ਕਰਕੇ ਇਦਾਂ ਦੇ ਖਿਆਲ ਆਏ ਮਨ 'ਚ ਕਿ ਇਹ ਧਮਕੀ ਭੇਜੋ ਤੇ ਲੋਕਾਂ ਦੇ ਮਨ ਦੇ ਵਿੱਚ ਇਹ ਡਰ ਪੈਦਾ ਕਰੋ?
ਤੇ ਨਿਧੀ, ਇਸ ਦੇ ਵਿੱਚ ਬਹੁਤ ਸਾਰੇ ਰੀਜ਼ਨਸ ਹੋ ਸਕਦੇ ਨੇ। ਹਾਲਾਂਕਿ ਪੁਲਿਸ ਇਸ ਦੇ ਵਿੱਚ ਪੁੱਛਗਿੱਛ ਕਰ ਰਹੀ ਹੈ, ਪਰ ਜਿਵੇਂ ਤੁਸੀਂ ਦੱਸਿਆ ਕਿ ਬੇਰੋਜ਼ਗਾਰ ਹੈ, ਮੇਬੀ ਇਹ ਵੀ ਹੋ ਸਕਦਾ ਕਿ ਬੇਰੋਜ਼ਗਾਰੀ ਤੋਂ ਫਰਸਟ੍ਰੇਟ ਹੋ ਕੇ ਉਸਨੇ ਇਸ ਹਰਕਤ ਨੂੰ ਅੰਜਾਮ ਦੇਣ ਦਾ ਸੋਚਿਆ ਹੋਵੇ, ਕਿਉਂਕਿ ਖਾਲੀ ਦਿਮਾਗ ਵੈਸੇ ਵੀ ਕਹਿੰਦੇ ਨੇ ਕਿ ਸ਼ੈਤਾਨ ਦਾ ਘਰ ਹੁੰਦਾ ਹੈ। ਤੇ ਇੱਕ ਤਰੀਕੇ ਦੇ ਨਾਲ ਜੇ ਬੰਦੇ ਦਾ ਦਿਮਾਗ ਖਾਲੀ ਹੈ, ਉਸਨੇ ਪਹਿਲਾਂ ਸਾਫਟਵੇਅਰ ਇੰਜੀਨੀਅਰਿੰਗ ਦਾ ਕੰਮ ਕੀਤਾ ਹੋਇਆ ਹੈ, ਵੱਖ-ਵੱਖ ਕੰਪਨੀਆਂ ਦੇ ਵਿੱਚ ਕੰਮ ਕੀਤਾ ਹੈ, ਪਰ ਹੁਣ ਜੇ ਉਹ ਬੇਰੋਜ਼ਗਾਰ ਹੈ ਤਾਂ ਫਿਰ ਉਹ ਆਪਣਾ ਟਾਈਮ ਪਾਸ ਕਰਨ ਦੇ ਲਈ ਵੀ ਇੱਕ ਤਰੀਕੇ ਦੇ ਨਾਲ ਕਰ ਸਕਦਾ ਹੈ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਈ ਵਾਰ ਕਿ ਅਸੀਂ ਕੀ ਹਰਕਤ ਕਰਨ ਜਾ ਰਹੇ ਹਾਂ। ਹਾਲਾਂਕਿ ਪੁੱਛਗਿੱਛ ਉਸ ਦੇ ਕੋਲੋਂ ਲਗਾਤਾਰ ਜਾਰੀ ਹੈ, ਉਸ ਦੇ ਪਿੱਛੇ ਮਨਸ਼ਾ ਕੀ ਸੀਗੀ ਇਹ ਵੀ ਪੁੱਛਿਆ ਜਾਊਗਾ ਹੁਣ ਉਸ ਦੇ ਕੋਲੋਂ। ਤੇ ਉਸ ਦੇ ਫੋਨ ਖੰਗਾਲੇ ਜਾ ਰਹੇ ਨੇ, ਉਸ ਦਾ ਲੈਪਟਾਪ ਬਰਾਮਦ ਕਰ ਲਿਆ ਗਿਆ ਹੈ ਪੁਲਿਸ ਦੇ ਵੱਲੋਂ, ਤੇ ਹੁਣ ਪੁਲਿਸ ਲੈਪਟਾਪ ਤੇ ਮੋਬਾਈਲ ਤੋਂ ਵੀ ਇਨਫੋਰਮੇਸ਼ਨ ਕੱਢ ਰਹੀ ਹੈ ਕਿ ਕਿਹੜੇ-ਕਿਹੜੇ ਲੋਕੀ ਉਸ ਦੇ ਨਾਲ ਜੁੜੇ ਹੋਏ ਸੀ, ਹੋਰ ਕਿਹੜੀ ਗੈਂਗ, ਕੋਈ ਤਾਂ ਇਸ ਦੇ ਪਿੱਛੇ ਇਨਵੋਲਵ ਨਹੀਂ, ਕੋਈ ਵੱਡਾ ਨਾਮ ਇਸ ਦੇ ਪਿੱਛੇ ਇਨਵੋਲਵ ਤਾਂ ਨਹੀਂ ਹੈ। ਹਾਲਾਂਕਿ ਪੁਲਿਸ ਨੇ ਕੀ ਕੁਝ ਪ੍ਰੈਸ ਕਾਨਫਰੰਸ ਕੀਤੀ ਉਹ ਤੁਹਾਨੂੰ ਇੱਕ ਵਾਰ ਸੁਣਵਾ ਦਿੰਦੇ ਹਾਂ।
ਜਿਹੜੀ ਹੈ ਪੁਲਿਸ ਵੱਲੋਂ ਐਕਸ਼ਨ ਲੈ ਲਿਆ ਗਿਆ ਸੀ ਔਰ ਪਹਿਲੇ ਦਿਨ ਤੋਂ ਹੀ ਅਸੀਂ ਬਹੁਤ ਮੁਸਤੈਦੀ ਨਾਲ ਇਨਵੈਸਟੀਗੇਸ਼ਨ ਜੁਟੇ ਹੋਏ ਹਾਂ। ਐਸਜੀਪੀਸੀ ਸਾਰੀਆਂ ਅਥਾਰਟੀਜ਼ ਨਾਲ ਇਨ ਟੱਚ ਆ ਔਰ ਉਹਨਾਂ ਦੇ ਤਾਲਮੇਲ ਨਾਲ ਹੀ ਸਿਕਿਉਰਿਟੀ ਅਰੇਂਜਮੈਂਟਸ ਜਿਹੜੇ ਆ ਗੋਲਡਨ ਟੈਂਪਲ ਦੇ ਜਿਹੜਾ ਆਲਾ ਦੁਆਲਾ ਤੇ ਅੰਦਰ ਵੀ ਪਲੇਨ ਕਲੋਥਸ ਵੀ ਤੇ ਜਿਹੜੇ ਐਸਜੀਪੀਸੀ ਟਾਸਕ ਫੋਰਸ ਦੇ ਸਹਿਯੋਗ ਨਾਲ ਉੱਥੇ ਵੀ ਪੂਰੀ ਸਿਕਿਉਰਿਟੀ ਜਿਹੜੀ ਆ ਉਹ ਤਾਇਨਾਤ ਹੈ। ਡੀਸੀਪੀ ਲੈਵਲ ਦੇ ਇੱਕ ਆਫੀਸਰ ਸਾਡੇ ਇੰਚਾਰਜ ਨੇ ਉੱਥੋਂ ਦੇ ਔਰ ਜਿਹੜੀ ਬੰਬ ਡਿਸਪੋਜ਼ਲ ਸਕੁਆਡ ਹੈ ਸਾਡੀ ਪੰਜਾਬ ਪੁਲਿਸ ਦੀ, ਉਹ ਵੀ ਉੱਥੇ ਹਾਜ਼ਰ ਰੱਖੀ ਗਈ ਹੈ just as a precautionary measure. ਇਸ ਤੋਂ ਇਲਾਵਾ ਜਿਹੜੀ ਐਸਓਜੀ ਸਾਡੀ ਹਿੱਟ ਹੈ ਸਪੈਸ਼ਲ ਆਪਰੇਸ਼ਨ ਗਰੁੱਪ ਦੀ, ਉਹਦੀ ਵੀ ਟੁਕੜੀ ਉੱਥੇ ਹੈ। ਸਾਡੀ ਆਪਣੀ ਸਵੈਟ ਟੀਮ ਵੀ ਹੈ, ਐਂਟੀ ਰਾਇਟ ਪੁਲਿਸ ਫੋਰਸ ਵੀ ਡਿਪਲੋਏ ਕੀਤੀ ਗਈ ਹੈ। ਤੋ ਮੈਂ ਤੁਹਾਡੇ ਮਾਧਿਅਮ ਨਾਲ ਇਹ ਸਾਰੇ ਸ਼ਰਧਾਲੂਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਇਹਦੀ ਇਸ ਕੇਸ ਦੀ ਕੀਤੀ ਜਾ ਰਹੀ ਹੈ। ਕੋਈ ਘਬਰਾਉਣ ਦੀ ਗੱਲ ਨਹੀਂ ਹੈ। ਪੁਲਿਸ ਜਿਹੜੀ ਹੈ ਉੱਥੇ ਪੂਰੀ ਤਰ੍ਹਾਂ ਚੌਕਸ ਹੈ ਔਰ ਪੂਰੇ ਸਿਕਿਉਰਿਟੀ ਅਰੇਂਜਮੈਂਟਸ ਇਨ ਪਲੇਸ ਨੇ ਔਰ ਐਸਜੀਪੀਸੀ ਦੇ ਸਹਿਯੋਗ ਨਾਲ ਮਰਿਆਦਾ ਨੂੰ ਰੱਖਦੇ ਹੋਏ ਸਾਰੇ ਅਰੇਂਜਮੈਂਟਸ are in place. ਇਸ ਤੋਂ ਇਲਾਵਾ ਜਿਹੜਾ ਇਨਵੈਸਟੀਗੇਟਿਵ ਪਾਰਟ ਹੈ, ਉਹਦੇ 'ਚ ਵੀ ਅਸੀਂ ਸੈਂਟਰਲ ਏਜੰਸੀਜ਼ ਔਰ ਆਪਣਾ ਸਾਡਾ ਸਟੇਟ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ, ਕਿਉਂਕਿ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਡੀਜੀ ਸਾਹਿਬ ਵੱਲੋਂ ਵੀ ਇਹਦੀ ਬਹੁਤ ਕਲੋਜ਼ਲੀ ਮੋਨੀਟਰ ਕੀਤੀ ਜਾ ਰਹੀ ਹੈ ਪਹਿਲੇ ਦਿਨ ਤੋਂ ਹੀ। ਔਰ ਇਹਦੇ 'ਚ ਜਿਹੜੇ ਤੁਹਾਨੂੰ ਜਿਵੇਂ ਪਤਾ ਹੈ ਕਿ ਸਾਈਬਰ ਸਪੇਸ ਇੱਕ ਬੜੀ ਵਾਸਟ ਸਪੇਸ ਹੈਗੀ ਹੈ, ਬਹੁਤ ਤਰ੍ਹਾਂ ਦੇ ਟੈਕਨੋਲੋਜੀਜ਼ ਯੂਜ਼ ਕੀਤੀਆਂ ਜਾਂਦੀਆਂ, ਬਹੁਤ ਸਾਰੀਆਂ ਫੋਰਨ ਬੇਸਡ ਕੰਪਨੀ ਜ਼ਿਆਦਾ ਇਹਦੇ 'ਚ ਜਿਹੜੇ ਆਪਣੇ ਨੈਟ ਦੇ ਜਿਹੜੇ ਯੂਜ਼ਰਸ ਨੂੰ ਪ੍ਰੋਵਾਈਡ ਕੀਤੇ ਜਾਂਦੇ ਉਹਨਾਂ ਵੱਲੋਂ ਪਲੈਟਫਾਰਮਸ, ਔਰ ਬਹੁਤ ਸਾਰੀਆਂ ਮੇਨ ਕੰਪਨੀ ਜਿਵੇਂ ਮਾਈਕਰੋਸਾਫਟ ਹੈ ਜਾਂ ਹੋਰ ਹੈ, ਉਹ ਅੱਗੇ ਲੀਜ਼ ਵੀ ਕਰਦੇ ਆ ਆਪਣੀਆਂ ਜਿਹੜੀਆਂ ਕੰਪਨੀਜ਼ ਨੂੰ। ਸੋ ਉਹਦੇ 'ਚ ਕਈ ਵਾਰ ਰਿਪਲਾਈ ਵਗੈਰਾ ਜਿਹੜੇ ਅਸੀਂ ਮੰਗਦੇ ਹਾਂ, ਉਹਦੇ 'ਚ ਟਾਈਮ ਲੱਗ ਜਾਂਦਾ। ਔਰ ਜੋ ਕੰਟੈਂਟਸ ਨੇ ਹੁਣ ਤੱਕ ਦੀਆਂ ਮੇਲਸ ਜਿਹੜੀਆਂ ਆਈਆਂ, ਅਸੀਂ ਇਸ ਸੰਬੰਧ 'ਚ ਦੋ ਐਫ ਆਈ ਆਰਸ ਵੀ ਦਰਜ ਕਰ ਚੁੱਕੇ ਹਾਂ।
ਉਹਦੇ 'ਚ ਮੇਨਲੀ ਕੰਟੈਂਟ ਸਦਰਨ ਸਟੇਟਸ ਜਿਹੜੇ ਸਾਡੇ ਮੁਲਕ ਦੀਆਂ, ਉਹਨਾਂ ਬਾਰੇ ਹੈਗਾ। ਉਹਦੇ 'ਚ ਬੇਸਿਕਲੀ ਤਾਮਿਲਨਾਡੂ ਬਾਰੇ ਜ਼ਿਆਦਾ ਗੱਲ ਕੀਤੀ ਜਾ ਰਹੀ ਹੈ, ਉੱਥੋਂ ਦੀ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕੀਤੀ ਜਾ ਰਹੀ ਹੈ, ਉੱਥੋਂ ਦੇ ਕੁਝ ਜਿਹੜੀਆਂ ਇਨਸੀਡੈਂਟਸ ਨੇ ਉਹਨਾਂ ਬਾਰੇ ਇਹਦੇ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਅ, ਜਗ੍ਹਾ ਦੇ ਵਿੱਚ ਨਾਲ ਟੈਗ ਕੀਤਾ ਜਾਂਦਾ ਹੈ। ਔਰ ਸ਼੍ਰੀ ਦਰਬਾਰ ਸਾਹਿਬ ਬਾਰੇ ਜ਼ਿਕਰ ਥੋੜ੍ਹਾ ਜਿਹਾ ਕਰਕੇ ਤੇ ਉਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ ਆਪਣੀ ਇੱਕ ਅ, ਇਹਦੇ 'ਚ ਜੋ ਬੇਅਰ ਰੀਡਿੰਗ ਤੋਂ ਪਤਾ ਲੱਗਦਾ ਕਿ ਉਹ ਹਾਈਪ ਵੀ ਕ੍ਰੀਏਟ ਕਰਕੇ ਅਟੈਂਸ਼ਨ ਸੀਕ ਵੀ ਕਰਨਾ ਚਾਹੁੰਦੇ ਉਸ ਚੀਜ਼ਾਂ ਬਾਰੇ। ਜਿਹੜੇ ਲੋਕਾਂ ਦੇ ਨਾਮ ਜ਼ਿਕ- ਜ਼ਿਕਰ ਕੀਤੇ ਆ ਮੇਲਸ ਦੇ ਵਿੱਚ, ਉਹ ਵੀ ਜਿਹੜੇ ਲੋਕ ਨੇ ਉਹ ਸਾਊਥ ਇੰਡੀਆ ਨੂੰ ਹੀ ਜ਼ਿਆਦਾਤਰ ਬਿਲੋਂਗ ਕਰਦੇ ਆ ਤੇ ਜਿਨ੍ਹਾਂ ਨੂੰ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਅਟੈਂਸ਼ਨ ਜਿਵੇਂ ਸੀਕ ਕੀਤੀ ਜਾਂਦੀ ਹੈ। ਬਟ ਅਸੀਂ ਇਹਨੂੰ ਬਹੁਤ ਸੀਰੀਅਸਲੀ ਲਿਆ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਜਿਹੜੀ ਆ ਉਹ ਸੈਂਟਰਲ ਏਜੰਸੀਜ਼ ਦੀ ਅ, ਸਹਿਯੋਗ ਨਾਲ ਤੇ ਸਾਡੇ ਸਟੇਟ ਸਾਈਬਰ ਕ੍ਰਾਈਮ ਦੀ ਸਹਿਯੋਗ ਨਾਲ ਅਸੀਂ ਫਰੀਦਾਬਾਦ ਪਹੁੰਚੇ। ਜਿਹੜੀ ਸਾਨੂੰ ਇੱਕ ਲੀਡ ਮਿਲੀ ਸੀਗੀ, ਉਹਦੇ ਤੇ ਕੰਮ ਕੀਤਾ ਜਾ ਰਿਹਾ ਹੈ। ਸ਼ੁਭਮ ਦੁਬੇ ਨਾਮ ਦਾ ਇੱਕ ਸਾਫਟਵੇਅਰ ਇੰਜੀਨੀਅਰ ਹੈ, ਉਹਨੂੰ ਅਸੀਂ ਰਾਉਂਡ ਅਪ ਕੀਤਾ ਹੈ। ਉਹਦੀ ਡਿਟੇਲ 'ਚ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਦੇ ਡਿਵਾਈਸਿਸ ਜਿਹੜੇ ਆ, ਲੈਪਟਾਪ ਤੇ ਫੋਨ, ਉਹ ਵੀ ਕਬਜ਼ੇ 'ਚ ਲਏ ਗਏ ਹੈ ਔਰ ਇਹਦੀ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਬੀਟੈਕ ਹੈਗੀ ਹੈ ਔਰ ਵੱਖ-ਵੱਖ ਕੰਪਨੀਆਂ 'ਚ ਕੰਮ ਕਰ ਚੁੱਕਿਆ ਹੈ। ਬਟ ਅਜੇ ਉਹਦੇ ਉੱਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਪਾਰਸ਼ੀਅਲ ਸਕਸੈਸ ਮਿਲੀ ਹੈ, ਕਿਉਂਕਿ ਜਿੰਨੀ ਦੇਰ ਤੱਕ ਬਿਲਕੁਲ ਪਿਨ ਪੁਆਇੰਟ ਨਹੀਂ ਹੁੰਦਾ, ਕਾਫੀ ਇਨਫੋਰਮੇਸ਼ਨ ਅਜੇ ਬਾਕੀ ਆਉਣੀ ਹੈ ਕੰਪਨੀਆਂ ਤੋਂ, ਸਰਵਿਸ ਪ੍ਰੋਵਾਈਡਰਸ ਤੋਂ, ਉਹ ਤੇ ਅਸੀਂ ਕੰਮ ਕਰ ਰਹੇ ਹਾਂ। ਬਟ ਜਿਹੜੀ ਫਸਟ ਮੇਲ ਆਈ ਸੀ, ਉਹਦੇ ਸੰਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ। ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜਿੰਨੀ ਵੀ ਗੱਲ ਹੈ, ਤੁਹਾਨੂੰ ਐਵਰੀਡੇ ਮੈਂ ਅਪਡੇਟ ਕਰਦਾ ਹੀ ਹਾਂ ਔਰ ਸਾਡੇ ਵੱਲੋਂ ਕੋਈ ਇਹੋ ਜਿਹੀ ਚੀਜ਼ ਨਹੀਂ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਸਕੇ ਤੇ ਨਾ ਕੀਤੀ ਜਾਂਦੀ ਹੋਵੇ। ਸੋ ਆਪਾਂ ਰਿਊਮਰਸ ਤੋਂ ਵੀ ਇੱਕ ਗੱਲ ਸੁਚੇਤ ਵੀ ਰਹਿਣਾ ਹੈ ਤੇ ਮੈਂ ਸੰਗਤਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ, ਇਸ ਅ, ਸਥਾਨ ਤੇ ਆਪਾਂ ਸਾਰੇ ਨਤਮਸਤਕ ਹੁੰਨੇ ਆ ਤੇ ਅਸੀਂ ਪੂਰੀ ਤਰ੍ਹਾਂ ਮੁਸਤੈਦ ਹਾਂ ਔਰ ਉਸ ਤੇ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਤੁਹਾਨੂੰ ਸਕਸੈਸ ਦੱਸਾਂਗੇ ਅਕਿਊਜ਼ਡ ਬਾਰੇ ਔਰ ਬ੍ਰੇਕ ਥਰੂ ਇਹਦੇ ਜਲਦੀ ਮਿਲ ਕੇ ਔਰ ਸਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ, ਕਿਉਂਕਿ ਸਾਰਾ ਟਰਾਂਸਪੇਰੈਂਟਲੀ ਵਰਕ ਇੱਥੇ ਕੀਤਾ ਜਾ ਰਿਹਾ। ਸ਼ੁਭਮ ਦੁਬੇ ਜੀ, ਸਨ of Sanjay Kumar Dubey, address ਹੈਗਾ ਇੱਕ ਸੌ ਚੁਰਾਸੀ ਜਵਾਹਰ ਕਾਲੋਨੀ, ਐਨਆਈਟੀ ਫਰੀਦਾਬਾਦ।
ਸਰ, ਜਿਹੜਾ ਕੰਟੈਂਟ ਬਾਰੇ ਤੁਸੀਂ ਦੱਸਿਆ ਕਿ ਸਾਊਥਰਨ ਕੰਟੈਂਟ ਸੀਗਾ, ਕੰਟੈਂਟ ਕਿਸ ਤਰ੍ਹਾਂ ਤੁਸੀਂ ਡਿਸਕ੍ਰਾਈਬ ਕਰਦੇ ਕਿ ਇੱਕ ਤੇ ਉਹਦੇ ਵਿੱਚ ਸਿੱਧੀ ਥ੍ਰੈਟ ਸੀਗੀ ਜਾਂ ਨਾਲ ਕੋਈ ਹੋਰ ਵੀ ਅਟੈਚ ਆਇਆ ਅਟੈਚਮੈਂਟ ਸੀ?
ਬਹੁਤ ਸਾਰੀਆਂ ਚੀਜ਼ਾਂ ਜੀ। ਬਾ- ਮੈਂ ਤੁਹਾਨੂੰ ਜਿਵੇਂ ਕਿਹਾ, ਮੇਨ ਜਿਹੜੀ ਮੇਲ ਦਾ ਕੰਟੈਂਟ ਹੈ ਉਹ ਡੀਐਮਕੇ ਇੱਕ ਪਾਰਟੀ ਹੈ, ਪੋਲੀਟੀਕਲ ਪਾਰਟੀ, ਉਹਨਾਂ ਬਾਰੇ ਜ਼ਿਆਦਾ ਗੱਲ ਕਰ ਰਹੇ ਆ। ਅੰਨਾ ਯੂਨੀਵਰਸਿਟੀ ਦੇ ਸਟੂਡੈਂਟਸ ਨਾਲ ਗਰਲ ਸਟੂਡੈਂਟਸ ਬਾਰੇ ਜ਼ਿਕਰ ਕਰ ਰਹੇ ਆ। ਬਹੁਤ ਸਾਰੇ ਨਾਮ ਜਿਹੜੇ ਇਦਾਂ ਦੇ ਹੈਗੇ ਆ ਵਿੱਚ ਦਿੱਤੇ ਗਏ ਆ, ਉਹ ਡਿਫਰੈਂਟ ਜਿਹੜੇ ਬੰਦੇ ਹੈਗੇ, ਉਹ ਜ਼ਿਆਦਾਤਰ ਨਾਮ ਵੀ ਸਾਊਥ ਇੰਡੀਆ ਦੇ ਨਾਲ ਰਿਲੇਟਡ ਹੈਗੇ ਔਰ ਮਤਲਬ ਤਾਮਿਲ ਨਾਡ ਦੇ ਬਾਰੇ ਜ਼ਿਆਦਾ ਜ਼ਿਕਰ ਕੀਤਾ ਜਾ ਰਿਹਾ। ਔਰ ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਕਰਨਾ ਚਾਹੁੰਦਾ ਕਿ ਅਸੀਂ ਬਾਹਰਲੀਆਂ ਸਟੇਟਸ ਦੀ ਪੁਲਿਸ ਯੂਨਿਟਸ ਨਾਲ ਵੀ ਉਹਨਾਂ ਦੇ ਸੀਨੀਅਰ ਅਫਸਰ ਨਾਲ ਇਨ ਟੱਚ ਆ, ਤਾਮਿਲਨਾਡੂ ਤੇ ਕੇਰਲਾ ਦੇ ਵਿੱਚ, ਤੇ ਉਹਦੇ 'ਚ ਵੀ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਵੀ ਬਹੁਤ ਸਾਰੀਆਂ ਇਦਾਂ ਦੀਆਂ ਮੇਲਾਂ ਮੇਲਸ ਆ ਚੁੱਕੀਆਂ, ਜਿਨ੍ਹਾਂ ਤੇ ਉਹ ਵੀ ਇਨਵੈਸਟੀਗੇਟ ਕਰ ਰਹੇ ਕਾਫੀ ਸਮੇਂ ਤੋਂ।
ਇਹਦਾ ਸਰ ਕੀ ਰੋਲ ਸੀਗਾ? ਇਹਦਾ ਇਹਦਾ ਕੀ ਰੋਲ ਸੀਗਾ ਸ਼ੁਭਮ ਦਾ? ਇੱਕ ਮਿੰਟ ਯਾਰ, ਸ਼ੁਭਮ ਦਾ ਕੀ ਰੋਲ?
ਸ਼ੁਭਮ, ਸਾਨੂੰ ਇੰਡੀਕੇਟਿਵ ਰੋਲ ਆਇਆ ਜੀ ਫਰੋਮ ਟੈਕਨੀਕਲ ਇਨਵੈਸਟੀਗੇਸ਼ਨ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। Let me be very clear, ਔਰ ਵੈਰੀਫਾਈ ਕਰਕੇ ਜਦੋਂ ਸਾਡੇ ਕੋਲ ਬਿਲਕੁਲ ਫਾਈਨਲ ਪਿਕਚਰ ਕਲੀਅਰ ਹੁੰਦੀ ਹੈ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਤਾਂ ਤੁਸੀਂ ਸੁਣਿਆ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਪੁਲਿਸ ਕੀ ਕੁਝ ਕਹਿ ਰਹੀ ਹੈ। ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਹਾਲੇ ਤੱਕ ਪਾਰਸ਼ੀਅਲ ਇਨਫੋਰਮੇਸ਼ਨ ਮਿਲੀ ਹੈ, ਪੁੱਛਗਿੱਛ ਲਗਾਤਾਰ ਜਾਰੀ ਹੈ ਤੇ ਹੁਣ ਮੁਲਜ਼ਮ ਦੇ ਕੋਲੋਂ ਅੱਗੇ ਕੀ ਕੁਝ ਖੁਲਾਸੇ ਹੁੰਦੇ ਨੇ, ਦੇਖਣ ਵਾਲੀ ਗੱਲ ਹੋਵੇਗੀ।
ਪੰਜਾਬ ਸਰਕਾਰ ਵੀ ਇਸ ਗੱਲ ਨੂੰ ਲੈ ਕੇ ਸਖਤ ਨਜ਼ਰ ਆ ਰਹੀ ਹੈ। ਮੀਟਿੰਗ ਵੀ ਹੋਈਆਂ ਨੇ, ਉਹਦੇ ਵਿੱਚ ਫੈਸਲਾ ਲਿਆ ਗਿਆ ਹੈ ਕਿ ਹਾਂ, ਜਿਹੜੀ ਵੀ ਪੰਜਾਬ ਪੁਲਿਸ ਹੈ ਉਹਦੇ ਕਾਰਵਾਈ ਨੂੰ ਸਖਤੀ ਦੇ ਨਾਲ ਦੇਖੂਗੀ। ਤੇ ਸ਼੍ਰੀ ਹਰਿਮੰਦਰ ਸਾਹਿਬ ਇੱਕ ਵੱਡਾ ਨਾਮ ਹੈ, ਜਿਹੜੇ ਸਿੱਖਾਂ ਦਾ ਇੱਕ ਧਾਰਮਿਕ ਸਥਾਨ ਕਿਹਾ ਜਾਂਦਾ, ਵੱਡਾ ਧਾਰਮਿਕ ਸਥਾਨ ਕਿਹਾ ਜਾਂਦਾ ਹੈ। ਇੱਥੇ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆ ਰਹੇ ਨੇ। ਲੋਕਾਂ ਦੇ ਵਿੱਚ ਜਦੋਂ ਇਹ ਧਮਕੀ ਦੀ ਖਬਰ ਆਈ ਹੈ ਤਾਂ ਲੋਕਾਂ ਦੇ ਵਿੱਚ ਡਰ ਹੈ ਤੇ ਜਿਹੜੀ ਸੰਗਤਾਂ ਆ ਰਹੀਆਂ ਨੇ ਹਰਿਮੰਦਰ ਸਾਹਿਬ ਦੇ ਵਿੱਚ ਉਹਦੀ ਗਿਣਤੀ ਵੀ ਘੱਟ ਹੋ ਗਈ ਹੈ। ਕੀ ਕਿਹਾ ਜਾ ਰਿਹਾ ਕਿ ਲੋਕਾਂ ਦੇ ਮਨ ਦੇ ਵਿੱਚ ਇਹ ਡਰ ਪੈਦਾ ਕਰਨ ਨੂੰ ਇਹ ਧਮਕੀਆਂ ਭੇਜੀਆਂ ਜਾ ਰਹੀਆਂ ਨੇ ਤੇ ਸਿੱਖ ਧਰਮ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ?
ਹਾਂ, ਇਹ ਸਵਾਲ ਤਾਂ ਨਿਧੀ ਹਰ ਵਾਰ ਖੜੇ ਹੁੰਦੇ ਨੇ ਕਿ ਆਖਿਰ ਸਿੱਖ ਧਰਮ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਹੈ, ਪੰਜਾਬ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਹੈ? ਤੇ ਇਹ ਤਾਂ ਸਵਾਲ ਹਮੇਸ਼ਾ ਖੜੇ ਹੁੰਦੇ ਰਹੇ ਨੇ, ਇਸ ਦਾ ਕੋਈ ਜਵਾਬ ਵੀ ਨਹੀਂ ਹਾਲਾਂਕਿ ਮਿਲ ਪਾਉਂਦਾ। ਪਰ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸੰਗਤਾਂ ਦੀ ਗਿਣਤੀ ਘੱਟ ਹੋ ਗਈ ਹੈ, ਇਹ ਦਹਿਸ਼ਤ ਫੈਲਾਉਣ ਦੇ ਲਈ ਹੀ ਕੀਤਾ ਗਿਆ ਸੀ, ਡਰ ਦਾ ਮਾਹੌਲ ਕ੍ਰੀਏਟ ਕਰਨ ਦੇ ਲਈ ਕੀਤਾ ਗਿਆ ਸੀ। ਮੇਬੀ ਇਸ ਕਰਕੇ ਲੋਕੀ ਜਿਹੜੇ ਨੇ ਹੁਣ ਅੰਮ੍ਰਿਤਸਰ ਵੱਲ ਨਹੀਂ ਵੱਧ ਰਹੇ, ਕਿਉਂਕਿ ਡਰ ਦਾ ਮਾਹੌਲ ਕ੍ਰੀਏਟ ਕੀਤਾ ਗਿਆ। ਹਾਲਾਂਕਿ ਅੰਮ੍ਰਿਤਸਰ ਇੱਕ ਬਾਰਡਰ ਏਰੀਆ ਵੀ ਮੰਨਿਆ ਜਾਂਦਾ ਹੈ, ਬਾਰਡਰ ਦੇ ਨਾਲ ਲੱਗਿਆ ਹੋਇਆ ਇਲਾਕਾ ਹੈ ਉਹ ਪੂਰਾ, ਤੇ ਇਸ ਕਰਕੇ ਲੋਕੀ ਡਰੇ ਹੋਏ ਨੇ। ਹਾਲਾਂਕਿ ਐਸਜੀਪੀਸੀ ਨੇ ਪ੍ਰੈਸ ਕਾਨਫਰੰਸ ਕਰਕੇ ਤੇ ਸੁਰੱਖਿਆ ਬਲਾਂ ਨੇ ਵੀ ਇਹ ਭਰੋਸਾ ਜਤਾਇਆ ਹੈ ਕਿ ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈ, ਲੋਕੀ ਆਰਾਮ ਦੇ ਨਾਲ ਮੱਥਾ ਟੇਕਣ ਤੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਹੂੰ ਹੂੰ
ਹਾਲਾਂਕਿ ਗੁਰਜੀਤ ਔਜਲਾ ਜਿਹੜੇ ਨੇ ਐਮਪੀ ਉੱਥੇ ਦੇ, ਉਹਨਾਂ ਨੇ ਕੇਂਦਰ ਸਰਕਾਰ ਨੂੰ ਚਿੱਠੀ ਵੀ ਲਿਖੀ ਹੈ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਗੋਲਡਨ ਟੈਂਪਲ ਦੀ ਜਿਹੜੀ ਸੁਰੱਖਿਆ ਹੈ ਉਹ ਹੋਰ ਜ਼ਿਆਦਾ ਪੁਖਤਾ ਕੀਤੀ ਜਾਵੇ, ਹੋਰ ਜ਼ਿਆਦਾ ਵਧਾ ਦਿੱਤੀ ਜਾਵੇ, ਕਿਉਂਕਿ ਕੋਈ ਵੀ ਇਦਾਂ ਆਮ ਜਿਹਾ ਬੰਦਾ ਆ ਕੇ ਮੇਲ ਭੇਜ ਦਵੇ, ਇੰਨੇ ਵੱਡੇ ਦਰਬਾਰ ਸਾਹਿਬ ਨੂੰ ਧਮਕੀ ਦੇਵੇ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ।
ਹੂੰ ਸ਼੍ਰੀ ਦਰਬਾਰ ਸਾਹਿਬ ਨੂੰ ਧਮਕੀ ਮਿਲਣ ਤੋਂ ਬਾਅਦ ਐਮਪੀ ਗੁਰਜੀਤ ਔਜਲਾ ਦੇ ਵੱਲੋਂ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਜਾਂਦੀ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖ ਕੇ ਕਿਹਾ ਜਾਂਦਾ ਹੈ ਕਿ ਜਿਹੜੀ ਵੀ ਪੁਖਤਾ ਇੰਤਜ਼ਾਮ ਹੈ ਉਹ ਕੀਤੇ ਜਾਣ, ਠੀਕ ਹੈ, ਬੰਬ ਸਕੁਐਡ ਦੀ ਟੀਮ ਉੱਥੇ ਤਾਇਨਾਤ ਕੀਤੀ ਜਾਣ ਜਾਂ ਬੰਬ ਜਿਵੇਂ ਬੰਬ ਵਰਗੀ ਕੋਈ ਵੀ ਚੀਜ਼ ਹੋਵੇ, ਉਹਨਾਂ ਨੂੰ ਡਿਟੈਕਟ ਕਰਨ ਦੇ ਲਈ ਕੋਈ ਡਿਵਾਈਸ ਵੀ ਉੱਥੇ ਦਿੱਤੀ ਜਾਵੇ। ਪਰ ਮੌਜੂਦਾ ਸਰਕਾਰ, ਜਿਹੜੀ ਆਪ ਦੀ ਸਰਕਾਰ ਹੈ, ਉਹ ਗੁਰਜੀਤ ਔਜਲਾ ਦੀ ਗੱਲ ਨੂੰ ਕੱਟ ਰਹੇ ਨੇ, ਕਹਿ ਰਹੇ ਨੇ ਕਿ ਹਾਂ, ਸਾਨੂੰ ਸਾਡੀ ਪੁਲਿਸ ਫੋਰਸ ਤੇ ਭਰੋਸਾ ਹੈਗਾ, ਉਹ ਜਿਹੜੀ ਕੰਮ ਕਰ ਰਹੀ ਹੈ, ਉਹ ਜਿਹੜੀ ਕਾਰਵਾਈ ਕਰ ਰਹੀ ਹੈ, ਉਹ ਸਹੀ ਤਰੀਕੇ ਦੇ ਨਾਲ ਕਰ ਰਹੀ ਹੈ। ਉਹਨਾਂ ਨੇ ਦੋ ਮੁਲਜ਼ਮਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲੈ ਲਿਆ ਹੈ ਤੇ ਅੱਗੇ ਦੀ ਕਾਰਵਾਈ ਵੀ ਪੰਜਾਬ ਪੁਲਿਸ ਤੇ ਹੀ ਛੱਡ ਦਿਓ, ਸਾਨੂੰ ਕੋਈ ਵੱਡੀ ਸੁਰੱਖਿਆ ਦੀ ਲੋੜ ਨਹੀਂ ਹੈ।
ਹਾਂ ਨਿਧੀ, ਇਸ ਦੇ ਵਿੱਚ ਕੁਝ ਕਿਹਾ ਨਹੀਂ ਜਾ ਸਕਦਾ। ਇਹ ਕਾਫੀ ਵੱਡਾ ਮਾਮਲਾ ਹੈ। ਦਰਬਾਰ ਸਾਹਿਬ ਜਿਹੜਾ ਸਾਰੇ ਕਿਤੇ ਇਸ ਦੀ ਮਾਨਤਾ ਹੈ, ਇਸ ਕਰਕੇ ਇਸ ਦੇ ਵਿੱਚ ਵਿਰੋਧੀ ਧਿਰ ਦਾ ਕੋਈ ਰੋਲ ਨਹੀਂ ਹੈ। ਇਸ ਦੇ ਵਿੱਚ ਕਹਿ ਸਕਦੇ ਹਾਂ ਕਿ ਵਿਰੋਧੀ ਧਿਰ ਦਾ ਇਸ ਦੇ ਵਿੱਚ ਕੋਈ ਵੀ ਵਿਰੋਧ ਨਹੀਂ ਕਰਨਾ ਚਾਹੀਦਾ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਬੀਜੇਪੀ ਹੋਵੇ, ਭਾਵੇਂ ਕਾਂਗਰਸ ਹੋਵੇ, ਕਿਉਂਕਿ ਹਰ ਕੋਈ ਸਿੱਖ ਧਰਮ ਦੇ ਨਾਲ ਉੱਥੇ ਜੁੜਿਆ ਹੋਇਆ ਹੈ ਤੇ ਉਹ ਚਾਹੁੰਦਾ ਹੈ ਕਿ ਦਰਬਾਰ ਸਾਹਿਬ ਦੀ ਸੁਰੱਖਿਆ ਜਿਹੜੀ ਹੈ ਉਹ ਠੀਕ ਤਰੀਕੇ ਦੇ ਨਾਲ ਹੋਵੇ।
ਹੂੰ ਹੂੰ।
ਤਾਂ ਫਿਲਹਾਲ ਦੇ ਲਈ ਇੰਨਾ ਹੀ, ਤੇ ਤੁਸੀਂ ਜੁੜੇ ਰਹੋ ਸਾਡੇ ਨਾਲ ਤੇ ਇਸੇ ਤਰੀਕੇ ਦੇ ਨਾਲ ਤੁਹਾਨੂੰ ਅਪਡੇਟ ਲਗਾਤਾਰ ਦਿੰਦੇ ਰਹਾਂਗੇ।